ਅੱਜ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਰਮਨਜੀਤ ਸਿੰਘ ਸਿੱਕੀ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਰਕਰ ਮਿਲਣੀ ਸੱਦੀ ਗਈ ਆ। ਇਸ ਮੌਕੇ ਸਾਡੇ ਨਾਲ ਕਾਂਗਰਸ ਪਾਰਟੀ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਆਪਣੇ ਸੰਬੋਧਨ ਦੇ ਵਿੱਚ ਤੁਸੀਂ ਕਿਹਾ ਹੈ ਕਿ ਤਰਨਤਾਰਨ ਹਲਕੇ ਦੇ ਵਿੱਚ ਇੱਕ ਬੰਦੇ ਨੂੰ ਸੀਟ ਮਿਲੇਗੀ। ਕੀ ਗੱਲ, ਤਰਨਤਾਰਨ ਦੇ ਵਿੱਚ ਦੋ ਪਾੜ ਹੈ ਕਾਂਗਰਸ?
ਟਿਕਟ ਹਰ ਇੱਕ ਨੂੰ ਹੱਕ ਹੁੰਦਾ ਹੈ, ਇੱਕ ਨੂੰ ਮਿਲਣੀ ਹੁੰਦੀ ਆ। ਦੋ ਬੰਦਿਆਂ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ। ਜਿਹਨੂੰ ਵੀ ਪਾਰਟੀ ਫੈਸਲਾ ਉਦੋਂ ਕਰੂਗੀ। ਸਾਰੇ ਸਾਡੇ ਸਤਿਕਾਰਯੋਗ ਸਾਥੀ ਨੇ, ਹਰ ਇੱਕ ਦਾ ਹੱਕ ਬਣਦਾ ਹੈ, ਉਹ ਲੋਕਾਂ 'ਚ ਜਾਵੇ, ਵਿਚਰੇ, ਲੋਕ ਜਿਹਨੂੰ ਚਾਹਣਗੇ ਉਹਨੂੰ ਪਾਰਟੀ ਸੋਚ ਕੇ ਆਪੇ ਫੈਸਲਾ ਕਰੂ।
ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ
ਮੈਂ ਕਹਿੰਦਾ ਵਾਂ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ। ਇੱਕ ਜ਼ਿਲ੍ਹਾ ਪੱਧਰ ਦੀ ਮੀਟਿੰਗ ਦੇ ਵਿੱਚ ਅੱਜ ਹਜ਼ਾਰਾਂ ਲੋਕ ਆ ਸਕਦੇ ਤੇ ਰੈਲੀ ਤਾਂ ਬਹੁਤ ਵੱਡੀ ਹੋਏਗੀ।
ਇੱਕ ਗੱਲ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਹੈ ਕਿ ਤਰਨਤਾਰਨ ਹਲਕੇ ਦੇ ਵਿੱਚ ਸੀਟ ਲੈਣ ਨੂੰ ਕਾਂਗਰਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ।
ਖਿੱਚੋਤਾਣ ਦੇਖੋ, ਜਦੋਂ ਉਮੀਦਵਾਰ ਜ਼ਿਆਦੇ ਹੋਣ ਤਾਂ ਹਰ ਇੱਕ ਨੇ ਭੱਜ ਨੱਠ ਕਰਨੀ ਹੈ।
ਗਿੱਲ ਸਾਹਿਬ, ਸੱਤਾ ਧਿਰ ਪਾਰਟੀ ਆਖਦੀ ਹੈ ਕਿ ਅਸੀਂ ਵਿਕਾਸ ਕਰਦੇ ਪਏ ਹਾਂ, ਵਿਰੋਧੀ ਧਿਰ ਨੂੰ ਅਗਰ ਜੇ ਸਾਡਾ ਵਿਕਾਸ ਨਹੀਂ ਆਉਂਦਾ, ਉਹ ਆਪਣੀਆਂ ਅੱਖਾਂ ਬਣਾਉਣ।
ਸਾਨੂੰ ਐ ਕਰੋ ਵੀ ਅਸੀਂ ਤਾਂ ਵਿਕਾਸ ਜਿਹੜਾ ਕੀਤਾ ਦੁਨੀਆ ਨੂੰ ਪਤਾ ਹੈ। ਜੇ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਇਹ ਗੱਲਾਂ ਕਹਿਣ ਦੀ ਕੀ ਲੋੜ ਆ, ਲੋਕ ਆਪੇ ਵੇਖ ਲੈਣਗੇ।
ਬੀਤੇ ਦਿਨ ਇੱਕ ਸਕੂਲ ਦੇ ਪ੍ਰਿੰਸੀਪਲ ਤੇ ਇੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ, ਕਿਉਂਕਿ ਉਹਨਾਂ ਵੱਲੋਂ ਬੱਚਿਆਂ ਨੂੰ ਕੰਮ ਕਰਵਾਇਆ ਜਾ ਰਿਹਾ ਸੀ ਕਿਸੇ ਫੰਕਸ਼ਨ ਦੇ ਤਹਿਤ। ਪਰ ਕੀ ਜੇਕਰ ਅਸੀਂ ਹੁਨਰਮੰਦ ਹੋਣ ਦੀ ਗੱਲ ਕਰਦੇ ਹਾਂ ਤੇ ਇਹੋ ਜਿਹੀਆਂ ਕਾਰਵਾਈਆਂ ਜਾਇਜ਼ ਨੇ?
ਦੇਖੋ, ਜੇ ਦੇਖਿਆ ਜਾਵੇ ਤਾਂ ਅਸੀਂ ਆਪਣੇ ਸਮੇਂ ਦੇ ਵਿੱਚ ਵੀ ਤੇ ਅਸੀਂ ਸਕੂਲਾਂ ਦੇ ਵਿੱਚ ਕੰਮ ਕਰਦੇ ਰਹੇ ਹਾਂ। ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਵੀ ਉਹ ਬੱਚਿਆਂ ਨੂੰ ਕਿਉਂ ਕੀਤਾ ਗਿਆ। ਤੇ ਉਹ ਤੋਂ ਇਲਾਵਾ ਕੋਈ ਹੋਰ ਕੋਈ ਇਨਡਿਸਪਲਿਨ ਵਾਲੀ ਗੱਲ ਹੋਵੇ, ਉਹਦੇ ਬਾਰੇ ਮੈਨੂੰ ਹਾਲੇ ਕੋਈ ਪਤਾ ਨਹੀਂ।
ਜਿੰਨਾ ਕਰੇਜ਼ ਸੀਗਾ ਆਮ ਆਦਮੀ ਪਾਰਟੀ ਦਾ, ਜਿੰਨੀ ਤੇਜ਼ੀ ਨਾਲ ਉਹਨਾਂ ਦਾ ਗ੍ਰਾਫ ਚੜ੍ਹਿਆ ਸੀਗਾ, ਉਹਦੇ ਤੋਂ ਡਬਲ ਸਪੀਡ ਦੇ ਨਾਲ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਆਇਆ। ਸੋ ਹਰ ਇੱਕ ਲੋਕੀ ਜੋ ਆਮ ਆਦਮੀ ਪਾਰਟੀ ਨੇ ਸ਼ੁਰੂ ਸ਼ੁਰੂ 'ਚ ਝੂਠੇ ਵਾਅਦੇ ਕਰਕੇ ਝੂਠ ਦੇ ਸਿਰ ਤੇ ਸਰਕਾਰ ਬਣਾਈ ਸੀਗੀ, ਉਹ ਹੁਣ ਝੂਠ ਦਾ ਪਰਦਾਫਾਸ਼ ਹੋ ਚੁੱਕਿਆ ਤੇ ਲੋਕੀ ਜਾਣ ਚੁੱਕੇ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਸਟੇਜ ਸੰਭਾਲਣ ਵਾਲੇ ਹੈਗੇ ਆ ਇਹ ਭਗਵੰਤ ਮਾਨ ਜੀ।
ਜਿਹੜੀ ਰੈਲੀ ਹੈ, ਇਹਦਾ ਨਾਂ ਸੰਵਿਧਾਨ ਬਚਾਓ ਰੈਲੀ ਹੈ। ਤੇ ਪੂਰੇ ਹਿੰਦੁਸਤਾਨ ਸਾਡੇ ਲੀਡਰ ਮਾਨਯੋਗ ਰਾਹੁਲ ਗਾਂਧੀ ਜੀ ਜੋ ਸੰਵਿਧਾਨ ਦੀ ਲੜਾਈ ਲੜ ਰਹੇ, ਸੰਵਿਧਾਨ ਨੂੰ ਬਚਾਉਣ ਦੀ, ਸਾਡੀ ਮੌਜੂਦਾ ਸਰਕਾਰ ਜੋ ਸੰਵਿਧਾਨ ਨਾਲ ਛੇੜਛਾੜ ਕਰ ਰਹੀ ਹੈ, ਉਸ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੀ ਇਹ ਰੈਲੀ ਹੈ। ਲੋਕਾਂ ਨੂੰ ਦੱਸਣ ਦੀ ਇੱਕ ਰੈਲੀ ਹੈ ਕਿ ਜਿਹੜਾ ਸੰਵਿਧਾਨ ਆ, ਉਹੀ ਸਾਨੂੰ ਹਰ ਤਰ੍ਹਾਂ ਦਾ ਹੱਕ ਦਿੰਦਾ, ਪਰ ਜੇ ਸਾਡੇ ਸੰਵਿਧਾਨ ਨਾਲ ਹੀ ਛੇੜਛਾੜ ਹੋ ਜਾਊਗੀ ਤੇ ਸਾਡੇ ਸਾਰਿਆਂ ਦੇ ਹੱਕ ਵੀ ਜਿਹੜੇ ਆ ਕਾਫੀ ਹੱਦ ਤੱਕ ਖੋਹੇ ਜਾਣਗੇ।
ਸਤਿ ਸ਼੍ਰੀ ਅਕਾਲ ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਅੱਜ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਰਮਨਜੀਤ ਸਿੰਘ ਸਿੱਕੀ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਰਕਰ ਮਿਲਣੀ ਸੱਦੀ ਗਈ ਆ, ਜਿਸ ਵਿੱਚ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਇਸ ਮੌਕੇ ਜਿਹੜਾ ਆ ਉਹਨਾਂ ਵੱਲੋਂ ਵਰਕਰਾਂ ਨੂੰ ਇਹ ਆਦੇਸ਼ ਦਿੱਤੇ ਗਏ ਨੇ ਕਿ 17 ਤਰੀਕ ਨੂੰ ਵੱਡੀ ਰੈਲੀ ਕੀਤੀ ਜਾਵੇਗੀ। ਸ਼ਾਹ ਡ੍ਰੀਮਜ਼ ਪੈਲਸ ਹੈ ਜਿੱਥੇ ਰੈਲੀ ਕੀਤੀ ਜਾਣ ਵਾਲੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਅੱਜ ਵੀ ਵਰਕਰ ਪਹੁੰਚੇ ਨੇ ਔਰ ਵਰਕਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕਾਂਗਰਸ ਪਾਰਟੀ ਦੀ ਬੜੇ ਲੰਮੇ ਸਮੇਂ ਬਾਅਦ ਇਹ ਅਹਿਮ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਲਾਮਬੰਦ ਕਰਨ ਦੀ ਜਿਹੜੀ ਆ ਨੀਤੀ ਤਿਆਰ ਕੀਤੀ ਗਈ ਆ ਔਰ ਵੱਡੀ ਰੈਲੀ ਰੱਖੀ ਗਈ ਆ। ਰੈਲੀ ਦੇ ਵਿੱਚ 10,000 ਤੋਂ ਪਲੱਸ ਇਕੱਠ ਕਰਨ ਦਾ ਦਾਅਵਾ ਕੀਤਾ ਗਿਆ ਹੈ ਔਰ ਇਸ ਮੌਕੇ ਸਾਡੇ ਨਾਲ ਕਾਂਗਰਸ ਪਾਰਟੀ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਆਪਣੇ ਸੰਬੋਧਨ ਦੇ ਵਿੱਚ ਤੁਸੀਂ ਕਿਹਾ ਹੈ ਕਿ ਤਰਨਤਾਰਨ ਹਲਕੇ ਦੇ ਵਿੱਚ ਇੱਕ ਬੰਦੇ ਨੂੰ ਸੀਟ ਮਿਲੇਗੀ, ਕੀ ਗੱਲ ਤਰਨਤਾਰਨ ਦੇ ਵਿੱਚ ਦੋ ਫਾੜ ਹੈ ਕਾਂਗਰਸ?
ਉਹ ਕਿੱਥੇ ਰੱਖੀ ਜਾ ਰਹੀ ਹੈ?
ਨਹੀਂ, ਬੰਦੇ ਜ਼ਿਆਦੇ ਆ, ਟਿਕਟ ਹਰ ਇੱਕ ਨੂੰ ਹੱਕ ਹੁੰਦਾ ਹੈ, ਇੱਕ ਨੂੰ ਮਿਲਣੀ ਹੁੰਦੀ ਆ। ਦੋ ਬੰਦਿਆਂ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ, ਇੱਕ ਨਹੀਂ ਲੜਨੀ ਆ। ਮੇਰਾ ਕਹਿਣ ਦਾ ਮਤਲਬ ਸੀ, ਹਾਂ ਬਿਲਕੁਲ, ਮੈਂ ਕਿਹਾ ਵੀ ਜਿਹਨੂੰ ਵੀ ਪਾਰਟੀ ਫੈਸਲਾ ਉਦੋਂ ਕਰੂਗੀ।
ਤੁਹਾਡਾ ਕਹਿਣਾ ਸੀ ਇੱਕ ਦੂਸਰੇ ਨਾਲ ਮਿਲ ਕੇ ਚੱਲੋ।
ਸਾਰੇ ਸਾਡੇ ਸਤਿਕਾਰਯੋਗ ਸਾਥੀ ਨੇ, ਹਰ ਇੱਕ ਦਾ ਹੱਕ ਬਣਦਾ, ਉਹ ਲੋਕਾਂ 'ਚ ਜਾਵੇ, ਵਿਚਰੇ, ਲੋਕ ਜਿਹਨੂੰ ਚਾਹਣਗੇ ਉਹਨੂੰ ਪਾਰਟੀ ਸੋਚ ਕੇ ਆਪੇ ਫੈਸਲਾ ਕਰੇ।
ਜਿਹੜੀ ਪੰਜਾਬ ਪੱਧਰ ਤੇ ਰੈਲੀ ਰੱਖੀ ਜਾ ਰਹੀ ਹੈ, ਉਹ ਕਿੱਥੇ ਰੱਖੀ ਹੈ?
ਉਹ ਸੰਗਰੂਰ 'ਚ।
ਇੱਥੇ ਕਿੰਨੀ ਤਰੀਕ ਦਾ ਪ੍ਰੋਗਰਾਮ?
ਇੱਥੇ ਸਾਡਾ 11 ਤਰੀਕ ਨੂੰ ਦੁਪਹਿਰੇ 2 ਵਜੇ।
ਦੋ ਪ੍ਰੋਗਰਾਮ ਉਧਰ।
ਉਧਰ ਸਵੇਰੇ ਪਹਿਲੋਂ ਅੰਮ੍ਰਿਤਸਰ ਆ, ਫਿਰ ਇੱਥੇ ਆ।
ਮੁੱਖ ਏਜੰਡਾ ਕੀ ਹੈ ਆਪਣਾ, ਏਜੰਡਾ ਕੀ ਹੈ?
ਏਜੰਡਾ ਤੇ ਮੈਂ ਦੱਸਤਾ ਤੁਹਾਨੂੰ, ਹੋਰ ਏਜੰਡਾ ਕੀ ਹੁਣ?
ਨਹੀਂ, ਜਿਸ ਤਰ੍ਹਾਂ ਆਮ ਪਾਰਟੀ ਦਾਅਵਾ ਕਰ ਰਹੀ ਵੀ ਵਿਕਾਸ ਹੋ ਰਿਹਾ, ਸੜਕਾਂ ਬਣ ਰਹੀਆਂ।
ਓਏ ਆਮ ਪਾਰਟੀ ਦੀ ਗੱਲਾਂ ਬਾਅਦ ਚ ਕਰਾਂਗੇ, ਪਹਿਲੋਂ ਅਸੀਂ ਸੰਵਿਧਾਨ ਦੀ ਗੱਲ ਕਰੀਏ। ਬਾਕੀ ਸਾਡੀ ਲੀਡਰਸ਼ਿਪ ਆਊਗੀ, ਉਹ ਆਮ ਪਾਰਟੀ ਬਾਰੇ ਵੀ ਚਾਨਣਾ ਪਾ ਦਊਗੀ।
ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਮੈਂ ਕਹਿੰਦਾ ਵਾਂ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ। ਇੱਕ ਜ਼ਿਲ੍ਹਾ ਪੱਧਰ ਦੀ ਮੀਟਿੰਗ ਦੇ ਵਿੱਚ ਅੱਜ ਹਜ਼ਾਰਾਂ ਲੋਕ ਆ ਸਕਦੇ ਤੇ ਰੈਲੀ ਤਾਂ ਬਹੁਤ ਵੱਡੀ ਹੋਏਗੀ। ਇਹ ਭੁਲੇਖਾ ਹੈ ਸਰਕਾਰ ਨੂੰ ਕਿ ਸ਼ਾਇਦ ਲੋਕ ਉਹਨਾਂ ਨਾਲ ਆ, ਲੋਕ ਗਲਤੀ ਕਰ ਬੈਠੇ ਆ ਔਰ ਉਸ ਗਲਤੀ ਦਾ ਪਛਤਾਵਾ ਵੀ ਕਰ ਰਹੇ ਨੇ ਔਰ ਉਹ ਗਲਤੀ ਨੂੰ ਦਰੁਸਤ ਕਰਨ ਵਾਸਤੇ ਲੋਕ ਕੋਸ਼ਿਸ਼ ਕਰਨਗੇ ਔਰ ਉਹ ਰੈਲੀ ਜਿਹੜੀ ਤਰਨ ਤਾਰਨ ਦੀ ਹੋਏਗੀ, ਇਤਿਹਾਸਕ ਰੈਲੀ ਹੋਏਗੀ।
ਇੱਕ ਗੱਲ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਹੈ ਕਿ ਤਰਨਤਾਰਨ ਹਲਕੇ ਦੇ ਵਿੱਚ ਸੀਟ ਲੈਣ ਨੂੰ ਕਾਂਗਰਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ।
ਖਿੱਚੋਤਾਣ ਦੇਖੋ, ਜਦੋਂ ਉਮੀਦਵਾਰ ਜ਼ਿਆਦੇ ਹੋਣ ਤਾਂ ਹਰ ਇੱਕ ਨੇ ਭੱਜ ਨੱਠ ਕਰਨੀ ਹੈ। ਬਾਕੀ ਪਾਰਟੀ ਨੇ ਫੈਸਲਾ ਕਰਨਾ, ਪਾਰਟੀ ਨੇ ਸਰਵੇ ਕਰਾਉਣਾ, ਜਿਹੜਾ ਵੀ ਯੋਗ ਸਮਝਣਗੇ ਉਹ ਟਿਕਟ ਦੇਣਗੇ ਤੇ ਬਾਕੀ ਸਾਰੇ ਭਰਾ ਮਦਦ ਕਰਨਗੇ। ਇਹ ਨਹੀਂ ਕਹਿੰਦੇ ਵੀ ਅਸੀਂ ਜੇ ਟਿਕਟ ਜਿਹਨੂੰ ਮਿਲੂਗੀ ਅਸੀਂ ਵਿਰੋਧ ਕਰਾਂਗੇ, ਟਿਕਟ ਮੰਗਣ ਦਾ ਤੇ ਹੱਕ ਹੈ ਸਰ।
ਗਿੱਲ ਸਾਹਿਬ, ਸੱਤਾ ਧਿਰ ਪਾਰਟੀ ਆਖਦੀ ਏ ਕਿ ਅਸੀਂ ਵਿਕਾਸ ਕਰਦੇ ਪਏ ਹਾਂ, ਵਿਰੋਧੀ ਧਿਰ ਨੂੰ ਅਗਰ ਜੇ ਸਾਡਾ ਵਿਕਾਸ ਨਹੀਂ ਆਉਂਦਾ, ਉਹ ਆਪਣੀਆਂ ਅੱਖਾਂ ਬਣਾਉਣ।
ਸਾਨੂੰ ਐਂ ਕਰੋ ਵੀ ਅਸੀਂ ਤਾਂ ਵਿਕਾਸ ਜਿਹੜਾ ਕੀਤਾ ਦੁਨੀਆ ਨੂੰ ਪਤਾ ਹੈ, ਜੇ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਇਹ ਗੱਲਾਂ ਕਹਿਣ ਦੀ ਕੀ ਲੋੜ ਆ, ਲੋਕ ਆਪੇ ਵੇਖ ਲੈਣਗੇ। ਹਾਲੇ ਤੱਕ ਤਾਂ ਕਿਸੇ ਨੂੰ ਨਜ਼ਰ ਨਹੀਂ ਆਇਆ, 3.25 ਸਾਲ ਹੋ ਗਏ, ਉਸ ਤੋਂ ਬਾਅਦ ਜੇ ਨਜ਼ਰ ਆਇਆ ਦੱਸ ਦਿਆਂਗੇ ਅਸੀਂ।
ਹੋਣ ਵਾਲੀ ਰੈਲੀ ਸੰਬੰਧੀ ਵਰਕਰਾਂ ਨੂੰ
ਜੇ ਸਾਨੂੰ ਅੱਖਾਂ ਦੀ ਕਹਿੰਦੇ ਆ ਤੇ ਸਾਨੂੰ ਉਹ ਦਿਸ ਰਿਹਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਟੇਟ ਲਾਅ ਯੂਨੀਵਰਸਿਟੀ ਬਣ ਰਹੀ ਸੀ ਕੈਰੋਂ, ਉਹ ਰੋਕ ਦਿੱਤੀ ਗਈ ਹੈ 280 ਕਰੋੜ ਦਾ। ਸਾਨੂੰ ਤਾਂ ਦਿਖ ਰਿਹਾ ਕਿ ਤੁਸੀਂ ਰੋਕੀ ਹੈ। ਉੱਥੇ ਡਾਈਟ ਜ਼ਿਲ੍ਹੇ ਦੀ ਬਣਾਈ ਸੀ, 5 ਕਰੋੜ ਰੁਪਈਆ ਲਾ ਕੇ ਰੋਕ ਦਿੱਤੀ ਹੈ, ਸਾਨੂੰ ਤੇ ਦਿਖ ਰਿਹਾ। ਤੇ ਪਿੰਡਾਂ ਦਾ ਵਿਕਾਸ ਜਿਹੜੇ ਕਾਂਗਰਸ ਨੇ ਕੀਤਾ ਹੈ, ਉਹ ਰੋਕ ਦਿੱਤਾ ਗਿਆ ਸਰਕਾਰ ਨੇ, ਸਾਨੂੰ ਦਿਖ ਰਿਹਾ। ਜਹਾਂ ਜੇ ਕਿਤੇ ਵਿਕਾਸ ਹੁੰਦਾ ਹੈ, ਸਾਡੇ ਅਸੀਂ ਦਾਅਵਾ ਕਹਿੰਦੇ ਆ ਕਿ ਮੇਰੇ ਹਲਕੇ ਦੇ 113 ਪਿੰਡ ਨੇ, 113 ਦੇ 13 ਪਿੰਡਾਂ ਵਿੱਚ ਅਸੀਂ ਵਿਕਾਸ ਕਰਾਇਆ ਹੈ। ਜੇ ਇਹਨਾਂ ਨੇ ਇੱਕ ਪਿੰਡ ਵਿੱਚ ਵੀ ਵਿਕਾਸ ਕਰਾਇਆ, ਸਾਨੂੰ ਦੱਸ ਦੇਣ।
ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਦੇ ਵਿੱਚ ਬੱਚਿਆਂ ਤੋਂ ਵੇਟਰਾਂ ਦਾ ਕੰਮ ਕਰਾਇਆ ਜਾ ਰਿਹਾ ਹੈ, ਕਿੱਦਾਂ ਦੇਖਦੇ ਜੀ?
ਯਾਰ, ਵੇਟਰਾਂ ਦੀ ਗੱਲ ਤੇ ਇੱਕ ਛੋਟੀ ਗੱਲ ਆ। ਮੈਂ ਕਹਿੰਦਾ ਸਿੱਖਿਆ ਕ੍ਰਾਂਤੀ ਦਾ ਨਾਅਰਾ ਹੀ ਗਲਤ ਆ। ਸਿੱਖਿਆ ਕ੍ਰਾਂਤੀ ਕੀ ਹੁੰਦੀ? ਕ੍ਰਾਂਤੀ ਦਾ ਇਹਨਾਂ ਨੂੰ ਸ਼ਬਦ ਹੀ ਨਹੀਂ ਪਤਾ। ਇਹ ਪਹਿਲਾ ਇਨਕਲਾਬ ਦਾ ਨਾਅਰਾ ਮਾਰ ਕੇ 2022 ਚ ਲੋਕਾਂ ਨੂੰ ਬੁੱਧੂ ਬਣਾ ਲਿਆ। ਹੁਣ ਸਿੱਖਿਆ ਕ੍ਰਾਂਤੀ ਦਾ ਨਾਅਰਾ ਮਾਰ ਕੇ ਲੋਕਾਂ ਨੂੰ ਬੁੱਧੂ ਬਣਾਉਣ ਨੂੰ ਸਿੱਖਿਆ ਕ੍ਰਾਂਤੀ ਦਾ ਪਤਾ ਹੀ ਨਹੀਂ। ਜਿਹੜਾ ਸਿੱਖਿਆ ਕ੍ਰਾਂਤੀ ਦਾ ਐਮਬੈਸਡਰ ਆ ਸਿਸੋਦੀਆ, ਉਹਦੇ ਉੱਪਰ ਤਾਂ ਪਰਚਾ ਦਰਜ ਆ ਕਿ ਉਹਨੇ ਬੱਚਿਆਂ ਦੇ ਕਲਾਸਰੂਮ ਬਣਾਉਣ ਦੇ ਵਿੱਚ 2000 ਕਰੋੜ ਦਾ ਘਪਲਾ ਕੀਤਾ ਹੈ। ਤੇ ਜਿਹੜਾ ਘਪਲੇਬਾਜ਼ ਬੰਦਾ ਹੈ, ਉਹ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਐਮਬੈਸਡਰ ਆ, ਤੇ ਪਤਾ ਹੀ ਲੱਗ ਸਕਦਾ ਕਿਹੋ ਜਿਹੀ ਕ੍ਰਾਂਤੀ ਇੱਥੇ ਹੋਣੀ।
17 ਤਰੀਕ ਦੀ ਹੋਣ ਵਾਲੀ ਰੈਲੀ ਦੇ ਵਿੱਚ ਆਪਣੇ ਵਰਕਰਾਂ ਨੂੰ ਉਹਦੇ ਸਬੰਧ ਵਿੱਚ ਕਿਹੋ ਜਿਹਾ ਮੈਸੇਜ?
ਮੈਂ ਨਾ ਧੂੜਾਂ ਪੱਟ ਦਿਆਂਗੇ। ਤੁਸੀਂ 11 ਦੀ ਰੈਲੀ ਵੇਖੋਗੇ ਕਿ ਇੱਥੇ ਕਾਂਗਰਸ ਹੀ ਕਾਂਗਰਸ ਨਜ਼ਰ ਆਊਗੀ ਸਾਰੇ ਪਾਸੇ।
ਹਾਂਜੀ ਸਿੱਕੀ ਸਾਹਿਬ, ਅੱਜ ਦੇ ਇਸ ਮੀਟਿੰਗ ਦੇ ਵਿੱਚ ਵਰਕਰ ਮਿਲਣੀ ਕੀਤੀ ਗਈ ਹੈ, ਕਿਹੋ ਜਿਹਾ ਰਿਸਪੌਂਸ ਹੈ ਤੇ ਕੀ ਪਰਪਸ ਕੀ ਸੀਗਾ ਇਸ ਵਰਕਰ ਮਿਲਣੀ?
ਸਾਡੇ ਹਾਈ ਕਮਾਂਡ ਵੱਲੋਂ ਨਾ ਜੀ ਸੰਵਿਧਾਨ ਬਚਾਓ ਇੱਕ ਰੈਲੀਆਂ ਵਾਸਤੇ ਆਦੇਸ਼ ਆਏ ਨੇ ਔਰ ਜੋ ਮੌਜੂਦਾ ਜੋ ਹਲਕੇ ਦੇ ਹਾਲਾਤ ਚੱਲ ਰਹੇ ਆ, ਉਹਦੇ ਉੱਤੇ ਹਾਈ ਕਮਾਂਡ ਚਾਹੁੰਦੀ ਹੈ ਕਿ ਲੋਕਾਂ ਨਾਲ ਸੰਪਰਕ ਕੀਤਾ ਜਾਵੇ। ਉਹਦੇ ਲਈ ਵਰਕਰ ਸਾਹਿਬਾਨ ਸਾਰੇ ਇਕੱਠੇ ਹੋਏ। ਇਹਨਾਂ ਸਾਰਿਆਂ ਨੂੰ ਫਿਰ ਉੱਥੇ 11 ਤਰੀਕ ਨੂੰ, 12 ਤਰੀਕ ਨੂੰ ਸੌਰੀ, ਉਹ ਰੈਲੀ ਵਾਸਤੇ ਆਦੇਸ਼ ਕੀਤੇ।
ਹਾਲਾਤਾਂ ਦੀ ਗੱਲ ਕੀਤੀ, ਹਾਲਾਤਾਂ ਤੋਂ ਤਤਪਰ ਕੀ ਹੈ?
ਦੇਖੋ ਜੀ, ਇਹ ਤਾਂ ਆਪਾਂ ਨੂੰ ਮੇਰੇ ਖਿਆਲ ਕੋਈ ਚੀਜ਼ ਲੁਕੀ ਨਹੀਂ ਹੈ, ਸਾਰੀ ਦੁਨੀਆ ਨੂੰ ਪਤਾ ਕਿ ਕੀ ਹਾਲਾਤ ਬਣ ਰਹੇ ਆ। ਅੱਜ ਕੋਈ ਵੀ ਮਹਿਫੂਜ਼ ਨਹੀਂ ਹੈ, ਕੋਈ ਸੇਫ ਨਹੀਂ ਹੈ ਔਰ ਆਉਣ ਵਾਲਾ ਸਮਾਂ ਵੀ ਜਿਹੜਾ ਕਾਫੀ ਮੈਨੂੰ ਖਤਰਨਾਕ ਨਜ਼ਰ ਆ ਰਿਹਾ, ਜੇ ਇਹਦੇ ਤੇ ਕੋਈ ਸਾਰੇ ਰਾਏ ਇੱਕ ਰਾਏ ਬਣਾ ਕੇ ਨਹੀਂ ਚੱਲੇ ਬਾਕੀ ਪਾਰਟੀਆਂ ਦਾ ਵੀ, ਤੇ ਪੰਜਾਬ ਜਿਹੜਾ ਹੈ ਆਉਣ ਵਾਲੇ ਇਕੱਲਾ ਵਿੱਤੀ ਖਤਰੇ 'ਚ ਨਹੀਂ ਹੈ, ਲਾਅ ਐਂਡ ਆਰਡਰ ਵੱਲੋਂ ਵੀ ਬੜਾ ਮਜ਼ਬੂਤ।
ਬੀਤੇ ਦਿਨ ਇੱਕ ਸਕੂਲ ਦੇ ਪ੍ਰਿੰਸੀਪਲ ਤੇ ਇੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ, ਕਿਉਂਕਿ ਉਹਨਾਂ ਵੱਲੋਂ ਬੱਚਿਆਂ ਨੂੰ ਕੰਮ ਕਰਵਾਇਆ ਜਾ ਰਿਹਾ ਸੀ ਕਿਸੇ ਫੰਕਸ਼ਨ ਦੇ ਤਹਿਤ। ਪਰ ਕੀ ਜੇਕਰ ਅਸੀਂ ਹੁਨਰਮੰਦ ਹੋਣ ਦੀ ਗੱਲ ਕਰਦੇ ਹਾਂ ਤੇ ਇਹੋ ਜਿਹੀਆਂ ਕਾਰਵਾਈਆਂ ਜਾਇਜ਼ ਨੇ?
ਦੇਖੋ, ਜੇ ਦੇਖਿਆ ਜਾਵੇ ਤਾਂ ਅਸੀਂ ਆਪਣੇ ਸਮੇਂ ਦੇ ਵਿੱਚ ਵੀ ਤੇ ਅਸੀਂ ਸਕੂਲਾਂ ਦੇ ਵਿੱਚ ਕੰਮ ਕਰਦੇ ਰਹੇ ਹਾਂ। ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਵੀ ਉਹ ਬੱਚਿਆਂ ਨੂੰ ਕਿਉਂ ਕੀਤਾ ਗਿਆ। ਤੇ ਉਹ ਤੋਂ ਇਲਾਵਾ ਕੋਈ ਹੋਰ ਕੋਈ ਇਨਡਿਸਪਲਿਨ ਵਾਲੀ ਗੱਲ ਹੋਵੇ, ਉਹਦੇ ਬਾਰੇ ਮੈਨੂੰ ਹਾਲੇ ਕੋਈ ਪਤਾ ਨਹੀਂ ਲੱਗਿਆ।
ਵਰਕਰਾਂ ਨੂੰ ਕੀ ਕਹਿਣਾ ਚਾਹੋਗੇ ਆਉਣ ਵਾਲੀ ਰੈਲੀ ਦੇ ਸੰਬੰਧ?
ਦੇਖੋ, ਵਰਕਰਾਂ ਨੂੰ ਤਾਂ ਮੈਂ ਇਹੀ ਆਦੇਸ਼ ਦਿੰਦਾ ਕਿ ਸਾਰੇ ਆਪਾਂ ਜ਼ਿਲ੍ਹੇ ਦੀ ਰੈਲੀ ਹੈ ਔਰ ਵੱਧ ਤੋਂ ਵੱਧ ਆਪਾਂ ਗਿਣਤੀ ਜਿਹੜੀ ਹੈ ਇੱਥੇ ਲਿਆ ਕੇ ਤੇ ਕਾਂਗਰਸ ਨੂੰ ਮਜ਼ਬੂਤ ਕਰੀਏ।
ਮਿਲਣੀ ਕੀਤੀ ਗਈ ਹਲਕਾ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਰੈਲੀ ਵੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਜੀ 11 12 ਤਰੀਕ ਨੂੰ ਸਵੇਰੇ 11 ਵਜੇ ਜ਼ਿਲ੍ਹਾ ਤਰਨਤਾਰਨ ਵਰਕਰ ਸਾਹਿਬਾਨ ਸਾਰਿਆਂ ਦੀ ਰੈਲੀ ਰੱਖੀ ਗਈ ਹੈ ਜੀ। ਇਹ ਸੰਵਿਧਾਨ ਬਚਾਓ ਮੁਹਿੰਮ ਦੇ ਵਿੱਚ ਰੱਖੀ ਗਈ ਹੈ। ਇਹਦੇ ਵਿੱਚ ਸਾਡੀ ਸਾਰੀ ਟੌਪ ਲੀਡਰਸ਼ਿਪ ਸਾਰੀ ਆਊਗੀ ਤੇ ਚਾਰੋਂ ਹਲਕਿਆਂ ਦੇ ਵਿੱਚੋਂ ਦੀ ਸਾਡੇ ਵਰਕਰ ਸਾਹਿਬਾਨ ਆਉਣਗੇ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਟਿਕਟ ਦੀ ਦਾਅਵੇਦਾਰੀ ਨੂੰ ਲੈ ਕੇ ਤੁਹਾਡਾ ਕੀ ਪੱਖ ਹੈ?
ਟਿਕਟ ਮੰਗਣ ਦਾ ਹੱਕ ਸਾਰਿਆਂ ਦਾ ਹੈ, ਠੀਕ ਹੈ। ਸਗੋਂ ਜਿੰਨੇ ਜ਼ਿਆਦਾ ਦਾਅਵੇਦਾਰ ਹੋਣਗੇ, ਉਨਾ ਕਾਂਗਰਸ ਪਾਰਟੀ ਵਾਸਤੇ ਚੰਗਾ ਜੀ, ਕਿਉਂਕਿ ਜੇ ਇੱਕ ਬੰਦੇ ਨਾਲ 10 ਜਣੇ ਜੁੜਦੇ, ਦੂਜੇ ਨਾਲ 10 ਜੁੜਦੇ, ਤੇ ਉਹ ਐਂਡ ਆਫ ਦਾ ਡੇ ਉਹ ਸਾਰੀਆਂ ਇਕੱਠੀਆਂ ਹੋ ਕੇ, ਕੋਲੈਬ ਹੋ ਕੇ 60 ਬਣਦੀਆਂ।
ਜਦੋਂ ਇੱਕ ਜਾਣੇ ਨੂੰ ਟਿਕਟ ਮਿਲੇਗੀ, ਕੀ ਇਹਨਾਂ ਦੇ ਇਕੱਠੇ ਹੋਣ ਦੀ ਉਮੀਦ ਬਣ ਜਾਂਦੀ ਬਾਅਦ ਵਿੱਚ?
100% ਜੀ ਇਕੱਠੇ ਹੋਣਗੇ ਜੀ, ਸਾਰੇ ਇਕੱਠੇ ਹੋਣਗੇ।
ਮੋਤੀ ਸਾਹਿਬ, ਲੰਬੇ ਸਮੇਂ ਤੋਂ ਹਲਕੇ ਦੇ ਵਿੱਚ ਤੁਸੀਂ ਵਿਚਰ ਰਹੇ ਜੇ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਮਤਲਬ ਕੱਲ ਨੂੰ ਤੁਹਾਨੂੰ ਜੇ ਟਿਕਟ ਮਿਲਦੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਵਾ ਉਹ ਕਾਂਗਰਸ ਪਾਰਟੀ ਵਾਸਤੇ ਸਕੋਪ?
ਬਹੁਤ ਵਧੀਆ ਰਹੂਗਾ ਜੀ, ਕਿਉਂਕਿ ਅਸੀਂ ਜਾਂਦੇ ਰਹਿੰਦੇ ਹਾਂ ਪਿੰਡਾਂ ਦੇ ਵਿੱਚ ਤੇ ਹਰ ਇੱਕ ਦੇ ਬੰਨੇ ਦੀ ਆਵਾਜ਼ ਇਹੀ ਆਉਂਦੀ ਹੈ ਕਿ ਲੋਕੀ ਨੂੰ ਜਿੰਨਾ ਕਰੇਜ਼ ਸੀਗਾ ਆਮ ਆਦਮੀ ਪਾਰਟੀ ਦਾ, ਜਿੱਦਾਂ ਜਿੰਨੀ ਤੇਜ਼ੀ ਨਾਲ ਉਹਨਾਂ ਦਾ ਗ੍ਰਾਫ ਚੜਿਆ ਸੀਗਾ, ਉਹਦੇ ਤੋਂ ਡਬਲ ਸਪੀਡ ਦੇ ਨਾਲ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਆਇਆ। ਸੋ ਹਰ ਇੱਕ ਲੋਕੀ ਜੋ ਆਮ ਆਦਮੀ ਪਾਰਟੀ ਨੇ ਸ਼ੁਰੂ ਸ਼ੁਰੂ 'ਚ ਝੂਠੇ ਵਾਅਦੇ ਕਰਕੇ ਝੂਠ ਦੇ ਸਿਰ ਤੇ ਸਰਕਾਰ ਬਣਾਈ ਸੀਗੀ, ਉਹ ਹੁਣ ਝੂਠ ਦਾ ਪਰਦਾਫਾਸ਼ ਹੋ ਚੁੱਕਿਆ ਤੇ ਲੋਕੀ ਜਾਣ ਚੁੱਕੇ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਸਟੇਜ ਸੰਭਾਲਣ ਵਾਲੇ ਹੈਗੇ ਆ ਇਹ ਭਗਵੰਤ ਮਾਨ ਜੀ। ਸੋ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। 100% ਹੈ ਜੀ। ਅੱਜ ਦੀ ਹਵਾ ਦੇ ਹਿਸਾਬ ਦੇ ਨਾਲ ਜਿੰਨੀ ਮੈਜੋਰਿਟੀ ਆਊਗੀ, ਤੁਸੀਂ ਹੈਰਾਨ ਹੋ ਜਾਓਗੇ ਜੀ, ਕਾਂਗਰਸ ਪਾਰਟੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਜਿੱਤੂਗੀ।
ਲਾਲੀ ਭਾਜੀ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ? ਅੱਜ ਵਰਕਰ ਮਿਲਣੀ ਹੋਈ ਹੈ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ।
ਇਹ ਸਾਡੇ ਕਾਂਗਰਸ ਹਾਈ ਕਮਾਂਡ ਨੇ ਜੋ ਕਾਂਗਰਸ ਪਾਰਟੀ ਨੂੰ ਜ਼ਿਲ੍ਹਾਵਾਰ ਇੱਕ ਮੀਟਿੰਗਾਂ, ਵਰਕਰ ਮੀਟਿੰਗਾਂ ਰੱਖਣ ਦਾ ਜੋ ਫੈਸਲਾ ਲਿਆ, ਉਸ ਸੰਬੰਧ ਸਾਡੇ ਤਰਨਤਾਰਨ ਹਲਕੇ ਨੂੰ ਵੀ 12 ਤਰੀਕ ਨੂੰ ਜੋ ਸਾਨੂੰ ਤਰੀਕ ਮਿਲੀ ਹੈ ਕਿ ਸਾਡੇ ਤਰਨਤਾਰਨ ਹਲਕੇ ਦੀ ਇੱਕ ਪੂਰੇ ਹਲਕੇ ਦੇ ਵਰਕਰਾਂ ਦੀ ਮੀਟਿੰਗ ਹੋਏਗੀ, ਜਿਸ 'ਚ ਹਾਈ ਕਮਾਂਡ ਆ ਕੇ ਸਾਡੇ ਵਰਕਰਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਔਰ ਇਹ ਜਿਹੜੀ ਰੈਲੀ ਹੈ, ਇਹਦਾ ਨਾਂ ਸੰਵਿਧਾਨ ਬਚਾਓ ਰੈਲੀ ਹੈ। ਇਹ ਪੂਰੇ ਹਿੰਦੁਸਤਾਨ ਸਾਡੇ ਲੀਡਰ ਮਾਨਯੋਗ ਰਾਹੁਲ ਗਾਂਧੀ ਜੀ ਜੋ ਸੰਵਿਧਾਨ ਦੀ ਲੜਾਈ ਲੜ ਰਹੇ, ਸੰਵਿਧਾਨ ਨੂੰ ਬਚਾਉਣ ਦੀ, ਸਾਡੀ ਮੌਜੂਦਾ ਸਰਕਾਰ ਜੋ ਸੰਵਿਧਾਨ ਨਾਲ ਛੇੜਛਾੜ ਕਰ ਰਹੀ ਹੈ, ਉਸ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੀ ਇਹ ਰੈਲੀ ਹੈ। ਲੋਕਾਂ ਨੂੰ ਦੱਸਣ ਦੀ ਇੱਕ ਰੈਲੀ ਹੈ ਕਿ ਜਿਹੜਾ ਸੰਵਿਧਾਨ ਆ, ਉਹੀ ਸਾਨੂੰ ਹਰ ਤਰ੍ਹਾਂ ਦਾ ਹੱਕ ਦਿੰਦਾ, ਪਰ ਜੇ ਸਾਡੇ ਸੰਵਿਧਾਨ ਨਾਲ ਹੀ ਛੇੜਛਾੜ ਹੋ ਜਾਊਗੀ ਤੇ ਸਾਡੇ ਸਾਰਿਆਂ ਦੇ ਹੱਕ ਵੀ ਜਿਹੜੇ ਆ ਕਾਫੀ ਹੱਦ ਤੱਕ ਖੋਏ ਜਾਣਗੇ। ਔਰ ਕਾਂਗਰਸ ਪਾਰਟੀ ਦੇ ਵਰਕਰ ਜੋ ਕਿ ਬਹੁਤ ਲੰਮੇ ਸਮੇਂ ਤੋਂ ਇਸ ਪਾਰਟੀ ਦੀਆਂ ਗਲਤ ਨੀਤੀਆਂ ਕਰਕੇ ਨਿਰਾਸ਼ ਬੈਠੇ ਸੀ, ਔਰ ਉਹਨਾਂ ਦੇ ਵਿੱਚ ਵੀ ਜੋਸ਼ ਭਰਨ ਲਈ ਉਹਨਾਂ ਨੂੰ ਇੱਕ 27 ਦੀ ਸਰਕਾਰ ਬਣਾਉਣ ਦਾ, ਮੈਂ ਕਹਿੰਦਾ ਕਿ ਇੱਕ ਨੀਂਹ ਪੱਥਰ ਹੀ ਰੱਖਣ ਦਾ ਕੰਮ ਹੋਏਗੀ ਇਹ ਜੋ ਰੈਲੀਆਂ ਜ਼ਿਲ੍ਹਾਵਾਰ ਨੇ। ਉਸ ਸੰਬੰਧ 'ਚ ਅਸੀਂ ਸਾਰੇ ਅੱਜ ਸਾਡੇ ਜੋ ਸੀਨੀਅਰ ਵਰਕਰ ਸਾਹਿਬਾਨ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ 12 ਤਰੀਕ ਸਵੇਰੇ 11 ਵਜੇ ਦਾ ਟਾਈਮ ਰੱਖਿਆ।
ਦਵਿੰਦਰ ਸਿੰਘ ਲਾਲੀ ਢਾਲਾ ਕੀ ਪਾਰਟੀ ਨੂੰ ਆਪਣੀ ਦਾਅਵੇਦਾਰੀ ਪੇਸ਼ ਕਰਨਗੇ ਤਰਨਤਾਰਨ ਹਲਕੇ ਤੋਂ ਐਮਐਲਏ ਦੀ ਟਿਕਟ ਵਾਸਤੇ?
ਵੇਖੋ, ਦਾਅਵੇਦਾਰੀ ਤੇ ਸਾਰਿਆਂ ਦਾ ਹੱਕ ਹੈ ਪੇਸ਼ ਕਰਨਾ। ਮੈਂ ਇਹ ਸਮਝਦਾ ਕਿ ਜਿਹੜਾ ਵੀ ਬੰਦਾ ਪਬਲਿਕ ਨਾਲ ਜੁੜਿਆ ਜਾਂ ਜਿਹਨੂੰ ਪਬਲਿਕ ਚਾਹੂਗੀ, ਹਾਈ ਕਮਾਂਡ ਨੇ ਵੀ ਉਸੇ ਬੰਦੇ ਨੂੰ ਟਿਕਟ ਦੇਣੀ ਹੈ, ਕਿਉਂਕਿ ਹਾਈ ਕਮਾਂਡ ਨੂੰ ਇਹ ਪਤਾ ਕਿ ਜਿੱਤਣ ਵਾਲੇ ਬੰਦੇ ਨੂੰ ਹੀ ਟਿਕਟ ਦਿੱਤੀ ਜਾਵੇ, ਕਿਉਂਕਿ ਜਦੋਂ ਸਰਕਾਰ ਬਣਾਉਣੀ ਆ ਜ਼ਰੂਰੀ ਹੈ ਕਿ ਸਾਨੂੰ ਮੈਜੋਰਟੀ ਚਾਹਾਂਗੇ ਤੇ ਸਰਕਾਰ ਬਣਾਵਾਂਗੇ। ਯਾਰ ਕਿ ਉਹ ਟਿਕਟਾਂ ਜਿਹੜੀਆਂ ਸਾਰਿਆਂ ਦੀਆਂ ਸਰਵੇ ਹੋ ਕੇ ਤੇ ਜਿਸ ਬੰਦੇ ਦੇ ਵਿੱਚ ਜਿੱਤਣ ਦੀ ਸਮਰੱਥਾ, ਜਿਸ ਬੰਦੇ ਦਾ ਅਕਸ ਬੇਦਾਗ ਹੋਊਗਾ, ਕਿਉਂਕਿ ਅੱਜ ਸਮੇਂ ਦੀ ਲੋੜ ਜਿਹੜੀ ਆ ਉਹ ਇਮਾਨਦਾਰ ਚਿਹਰਿਆਂ ਦੀ ਲੋੜ ਆ। ਤੇ ਜੇ ਪਬਲਿਕ ਸਮਝੂਗੀ ਕਿ ਮੈਨੂੰ ਉਸ ਕਾਬਲ ਸਮਝਦੇ ਜਾਂ ਮੈਂ ਉਸ ਕਸੌਟੀ 'ਤੇ ਪੂਰਾ ਉਤਰਦਾ ਇਮਾਨਦਾਰੀ ਪੱਖੋਂ ਜਾਂ ਲੋਕਾਂ ਨਾਲ ਸਾਡੇ ਪਿਆਰ ਪੱਖੋਂ, ਤੇ ਬਟ ਨੈਚੁਰਲ ਆ ਮੈਂ ਦਾਅਵੇਦਾਰੀ ਤਾਂ ਰੱਖੂੰਗਾ, ਪਰ ਇਹ ਸਾਰੀ ਮੇਰੀ ਜੋ ਇਹ ਦਾਅਵੇਦਾਰੀ ਆ ਇਹ ਲੋਕਾਂ ਦੇ ਹੀ ਸਿਰ 'ਤੇ ਆ ਮੇਰੀ, ਔਰ ਲੋਕਾਂ ਦੇ ਪਿਆਰ ਸਦਕਾ ਹੀ ਹੋਏਗੀ।
ਬੀਤੇ ਦਿਨੀ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਇੱਕ ਵਿਜੀਲੈਂਸ ਵੱਲੋਂ ਧੋਖਾ 420 ਦਾ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਬਕਾ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਸੁਪੁੱਤਰ ਦਾ ਨਾਮ ਹੀ ਉਛਲਿਆ ਹੈ ਔਰ ਸੋਸ਼ਲ ਮੀਡੀਆ ਤੇ ਚਰਚਾ ਹੈ ਕਿ ਇਹ ਪਰਚਾ ਰਾਜਨੀਤੀ ਤੋਂ ਪ੍ਰੇਰਿਤ ਹੈ। ਤੁਸੀਂ ਕੀ ਦੇਖਦੇ ਹੋ?
ਦੇਖੋ, ਜੇ ਕੋਈ ਕਿਸੇ ਕਿਸਮ ਦੀ ਕੋਈ ਗਲਤੀ ਹੋਈ ਹੈ ਜਾਂ ਕਿਸੇ ਕਿਸਮ ਦੀ ਕੋਈ, ਮੈਂ ਕਹਿੰਦਾ ਜੀ ਉਸ ਕਮੇਟੀ ਦੇ ਵਿੱਚ ਕੋਈ ਘਪਲਾ ਹੋਇਆ, ਤੇ ਇਹ ਘਪਲਾ ਚੌਥੇ ਸਾਲ 'ਚ ਆ ਕੇ ਸਰਕਾਰ ਨੂੰ ਕਿਉਂ ਯਾਦ ਆਇਆ? ਜਦੋਂ ਇਹ ਨਵੀਂ ਨਵੀਂ ਸਰਕਾਰ ਬਣੀ ਆ, ਮੈਨੂੰ ਇਹ ਚੰਗੀ ਤਰ੍ਹਾਂ ਯਾਦ ਆ ਕਿ ਸਾਡੇ ਤਰਨਤਾਰਨ ਹਲਕੇ ਤੋਂ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਨੇ ਇੱਕ ਪਹਿਲੇ ਜਾਂ ਦੂਜੇ ਮਹੀਨੇ ਪ੍ਰੈਸ ਕਾਨਫਰੰਸ ਕਰਕੇ ਇਹ ਮੁੱਦਾ ਉਠਾਇਆ ਸੀ। ਤੇ ਸਰਕਾਰ ਦੀ ਕੀ ਮਜਬੂਰੀ ਹੈ ਕਿ ਇਹ ਚੌਥੇ ਸਾਲ 'ਚ ਆ ਕੇ ਪਰਚਾ ਦੇ ਰਹੇ ਨੇ? ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੀ ਹੈ, ਉਲਝਾਉਣ ਦੀ ਕੋਸ਼ਿਸ਼ ਆ, ਇੱਕ ਪਾਰਟੀ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਆ, ਕਿਉਂਕਿ ਸਾਡੇ ਅਗਨੀਹੋਤਰੀ ਸਾਹਿਬ ਜੋ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਨੇ ਮੈਂ ਸਮਝਦਾ ਕਿ 5 ਸਾਲ ਬਹੁਤ ਵਧੀਆ ਵਰਕਰਾਂ ਉਹਨਾਂ ਦਾ ਪਿਆਰ ਰਿਹਾ, ਔਰ ਇਸ ਵੇਲੇ ਉਹਨਾਂ ਦੇ ਨਾਂ ਨੂੰ ਜਾਂ ਪਾਰਟੀ ਦੇ ਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ। ਕਿਉਂਕਿ ਤੁਸੀਂ ਵੇਖੋ 2014 ਜਦੋਂ ਬੀਜੇਪੀ ਸਰਕਾਰ ਆਈ, ਉਦੋਂ ਕੋਲਾ ਘੁਟਾਲਾ, 2G ਘੁਟਾਲਾ, ਕਿੰਨੇ ਘੁਟਾਲੇ ਜਿਹੜੇ ਆ ਇਹਨਾਂ ਨੇ ਨਾਂ ਰੱਖ ਕੇ ਕਾਂਗਰਸ ਨੂੰ ਬਦਨਾਮ ਕਰਕੇ ਤੇ ਸਰਕਾਰ ਬਣਾਈ। ਤੁਸੀਂ ਪੱਤਰਕਾਰ ਹੋ, ਤੁਸੀਂ ਮੈਨੂੰ ਇਹ ਦੱਸੋ ਵੀ 2014 ਜਿਹੜੇ ਘੁਟਾਲੇ ਆ ਉਹ 'ਚ ਕਿੰਨੇ ਲੋਕਾਂ ਨੂੰ ਸਜ਼ਾ ਹੋਈ ਅੱਜ ਤੱਕ? ਕਿਹੜੇ ਕਿਹੜੇ ਲੋਕ ਉਹ 'ਚ ਸਜ਼ਾ ਯਾਫਤਾ ਨੇ? ਉਹ ਘੁਟਾਲੇ ਖਤਮ ਹੀ ਹੋ ਗਏ ਆ। ਇਹ ਅੱਜ ਕੱਲ੍ਹ ਸਟੰਟ ਬਣ ਗਿਆ ਕਿ ਜਦੋਂ ਕੋਈ ਇਲੈਕਸ਼ਨ ਨੇੜੇ ਆਉਂਦੀ ਹੈ ਉਦੋਂ ਕਿਸੇ ਪਾਰਟੀ ਨੂੰ ਜਾਂ ਵਿਅਕਤੀ ਵਿਸ਼ੇਸ਼ ਤੇ ਪਰਚਾ ਦੇ ਕੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੋ ਔਰ ਸਾਡੇ ਲੋਕਾਂ ਨੂੰ ਇਹ ਭਰਮਾ ਕੇ ਮੁੜ ਕੇ ਸਰਕਾਰ ਬਣਾ ਲੈਂਦੇ ਨੇ, ਫਿਰ ਕੋਈ ਵੀ ਕਿਸੇ ਕਿਸਮ ਦਾ ਪਰਚਾ ਜਿਹੜਾ ਉਹ ਮੁੜ ਕੇ ਕਿਸੇ ਸਿਰੇ ਲੱਗਦਾ ਹੀ ਨਹੀਂ। ਸੋ ਇਹ ਪੂਰੀ ਤਰ੍ਹਾਂ ਰਾਜਨੀਤੀ ਤੋਂ ਪ੍ਰੇਰਿਤ ਆ।
ਕਾਂਗਰਸ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼।
ਆਉਣ ਵਾਲੀ ਰੈਲੀ ਦੇ ਵਿੱਚ ਤੁਹਾਡਾ ਯੋਗਦਾਨ ਕਿਹੋ ਜਿਹਾ ਰਹੇਗਾ?
ਮੇਰਾ ਜੀ ਇੱਕ ਬਤੌਰ ਵਰਕਰ ਮੇਰੀ ਜੋ ਪਾਰਟੀ ਪ੍ਰਤੀ ਜ਼ਿੰਮੇਵਾਰੀ ਹੈ, ਉਸ ਪਾਰਟੀ ਲਈ ਮੈਨੂੰ ਮਿਹਨਤ ਕਰਨੀ ਚਾਹੀਦੀ ਹੈ ਔਰ ਮੈਂ ਪੂਰੀ ਮਿਹਨਤ ਕਰੂੰਗਾ ਔਰ ਪੂਰਾ ਆਪਣੇ ਜਿੰਨੇ ਸਾਡੇ ਵਰਕਰ ਸਾਹਿਬਾਨ ਜਾਂ ਮੇਰੇ ਜੋ ਸੱਜਣ ਮਿੱਤਰ ਭੈਣ ਭਰਾ ਹਲਕੇ ਦੇ, ਸਭ ਨੂੰ ਲਾਮਬੰਦ ਕਰਕੇ ਇਸ ਰੈਲੀ ਨੂੰ ਅਸੀਂ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਂਗਰਸ ਦੀ ਕਾਮਯਾਬੀ ਵਰਕਰਾਂ ਦੀ ਕਾਮਯਾਬੀ ਔਰ ਸਾਡੀ ਵੀ ਸਾਰਿਆਂ ਦੀ ਕਾਮਯਾਬੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।